ਪਰ ਨਹੀਂ, ਇਹ ਚੀਜ਼ ਨਹੀਂ ਕਰਨੀ ਵੀਰ। ਉਹ ਲੈ, ਇਹ ਨਾ, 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 ਇਹ ਚੀਜ਼ ਨਾ। ਇਹ ਚੀਜ਼ ਗੱਲ ਨਹੀਂ ਕਰਨੀ। ਹਾਂ, ਇਹ ਗੱਲ ਨਹੀਂ ਕਰਨੀ, ਗੱਲ ਸਭੈਕੀ ਜਿਹੜੀ ਕਰੋ। ਇਹ ਐਂ ਕੁਛ ਨਹੀਂ ਨਿਕਲਣੇ ਪੜਦਾ, ਕਿਉਂ ਜੀ?
ਤੂੰ ਸਾਡੇ ਮੇਰੀ ਥਾਂ ਦੀ ਕਿਵੇਂ ਲੰਘ?
ਮੇਰੀ ਗੱਲ ਤਾਂ ਸੁਣ।
ਤੂੰ ਆਹ ਲੰਘ, ਉੱਧਰ ਲੰਘ।
ਮੇਰੀ ਗੱਲ ਤਾਂ ਸੁਣ।
ਗੱਲ ਸੁਣ ਅੰਕਲ, ਕੋਈ ਨਾ।
ਮੈਂ ਤੇਰਾ ਭਰਾ, ਕਿਸਾਨ ਜਥੇਬੰਦੀ।
ਹਾਂ।
ਕੀ ਗੱਲ? ਪਹੀ ਆ ਜਾਂਦੀ ਇੱਥੋਂ। ਹਾਂ, ਇੱਥੋਂ ਆਉਂਦੀ ਹੈ, 4 ਫੁੱਟ ਰੋਕੀ।
ਇੱਥੋਂ ਜਾਂਦੀ ਹੈ ਬਈ। ਜਾਂਦੀ ਹੈ ਬਈ।
ਠੀਕ ਆ।
ਰੋਕੀ ਤਾਂ?
ਕਿਹਨੇ? ਮੈਂ ਰੋਕੀ ਨਹੀਂ, ਮੇਰਾ ਆਹ ਰੋਕੀ ਹੈ ਬਈ, ਵੀ ਮੇਰਾ ਗੱਲ ਸੁਣ।
ਆਹ 4 ਫੁੱਟ ਆ ਪਿੱਛੇ ਰੋਕੀ ਤਾਂ ਹੈ।
ਕਿਹੜੀ ਰੋਕੀ ਹੈ?
ਚਲ ਆਇਆ, ਉਧਰ ਹੀ ਚੱਲਦੇ ਆ।
ਆ ਫੜ ਵੀਡੀਓ।
6-7 ਸਾਲ ਤੋਂ ਇਹਨਾਂ ਨੂੰ ਉਹ ਪਹੀ ਦੇ ਵਿੱਚ ਹੀ ਲੰਘਣ ਨਹੀਂ ਦਿੱਤਾ ਜਾ ਰਿਹਾ। ਇਹ ਹੈਂਡੀਕੈਪਟ ਵੀਰ ਆ, ਇਹਨੇ ਮੰਨ ਲਾ ਕਈ ਬੰਦਿਆਂ ਤੱਕ ਪਹੁੰਚ ਕੀਤੀ। 6 ਸਾਲਾਂ ਤੁਸੀਂ ਦੇਖ ਲਓ ਵੀ ਬੰਦਾ ਹੈਂਡੀਕੈਪਟ ਬੰਦਾ ਗਾ। ਇਹਨੇ ਵੀਡੀਓ ਭੇਜੀ ਮੈਨੂੰ, ਜਿਹੜੀ ਕੱਸੀ ਹੁੰਦੀ ਆ ਸਾਂਝੀ ਚੱਲਦੀ, ਉਹਦੇ ਪਾਣੀ ਦੇ ਵਿੱਚ ਦੀ ਇਹ ਪਿੰਡ ਆਉਂਦਾ। ਆ ਮੀਂਹ ਪਈ ਜਾਂਦਾ ਫੁੱਲ ਮੀਂਹ, ਸਾਡੇ ਕੋਟ ਪਾ ਠੰਡ ਲੱਗੀ ਜਾਂਦੀ ਆ ਮੀਂਹ ਚ ਫੁੱਲ ਚ। ਆ ਬੰਦੇ ਦੇ ਕੱਪੜੇ ਨੀਕਰ ਪਾਈ ਆ, ਉਹ ਵਿਚਾਰੇ ਨੇ ਲੱਤ ਰਬੜ ਦੀ ਲਾਹੀ ਆ ਤੇ ਨੀਕਰ ਚ ਹੁਣ ਉੱਥੋਂ ਜਾਊਗਾ। ਆ ਬੁੜੀਆਂ, ਉਹ ਜਵਾਕ ਦੀ ਉਮਰ ਦਿਖਾ ਦੇ, ਤੇ ਉਧਰ ਘਰੇ ਜਾਣਗੇ ਪਾਣੀ 'ਚ ਹੀ ਤੁਰ ਕੇ। ਤੇ ਤੁਸੀਂ ਇਹ ਦੇਖ ਲਓ ਵੀ ਜਦੋਂ ਉਹ ਮਾਘ ਦਾ ਮਹੀਨਾ ਸੀ, ਜਨਵਰੀ ਫਰਵਰੀ ਦਾ ਮਹੀਨਾ ਸੀ, ਉਦੋਂ ਇਹ ਬੰਦਾ ਪਾਣੀ 'ਚ ਹੀ ਤੁਰ ਕੇ ਜਾਂਦਾ ਸੀ। ਤੇ ਇਹਦੀਆਂ ਮੰਨ ਲਓ ਇਹਦਾ ਪਰਿਵਾਰ, ਜਿਹੜੀਆਂ ਬੁੜੀਆਂ ਨੇ, ਉਹ ਪਾਣੀ 'ਚ ਦੀ ਤੁਰ ਕੇ ਜਾਂਦੀਆਂ ਠੰਡ 'ਚ ਦੀ, ਹਨਾ। ਯਾਰ ਕਿੱਡਾ ਵੱਡਾ ਮੰਨ ਲਓ ਹਨਾ ਪਿੰਡ ਨੂੰ, ਮੰਨ ਲਓ ਐਡਾ ਵੱਡੀ ਲਾਹਨਤ ਪਿੰਡ ਨੂੰ ਹਨਾ, ਵੀ ਇਹ ਗੱਲ ਕੋਈ ਵੀ ਨਹੀਂ ਰੋਕ ਸਕਿਆ ਹਨਾ। ਵੀ ਮੰਨ ਲਾ ਵੀ ਕੋਈ ਵੀ ਨਹੀਂ ਯਾਰ। ਅੱਧੀ ਤਾਂ ਇਸ ਘਰ ਨੇ ਦਰਖਤ ਲਾ ਕੇ ਰੋਕੀ ਵੀ ਆ, ਅੱਧੀ ਪਰਲੇ ਘਰ ਨੇ ਰੋਕ ਲਈ ਦਰਖਤ ਲਾ ਕੇ, ਪਹੀ ਉਹ ਰੋਕੀ ਵੀ ਆ ਇੱਥੋਂ ਤੱਕ। ਉਦੋਂ ਬਾਅਦ ਆਹ ਮੁੜਦੀ ਆ, ਆਹ 11, ਕਿੰਨੀ 11?
11 ਫੁੱਟ ਆ ਜੀ।
11 ਫੁੱਟ ਆਹ ਪਹੀ ਆ ਜਿਹੜੀ ਉਧਰ ਨੂੰ ਜਾਂਦੀ ਆ ਖੇਤਾਂ ਨੂੰ, ਉਧਰ ਨੂੰ ਜਾਂਦੀ ਆ। ਤੇ ਤੁਸੀਂ ਆਹ ਦੱਸ ਦੇ ਬਾਈ, ਇੱਧਰ ਨਿਗਾਹ ਮਰਾ ਦੇ, ਆਹ 11 ਫੁੱਟ ਲੱਗਦੀ ਆ?
ਨਹੀਂ ਭਾਈ।
ਹੈ?
ਇਹ ਤਾਂ 3 ਕੁ ਫੁੱਟ ਲੱਗਦਾ।
3 ਕੁ ਫੁੱਟ ਨਾ। ਬਾਕੀ ਆਹ ਬਾਈ ਘਰ ਵਾਲੇ ਨੇ ਵਿੱਚ ਲੈ ਲਈ ਤੇ ਇੱਥੋਂ ਬੰਦ ਕਰਤੀ, ਇਦੋਂ ਪਿੱਛੇ ਪਹੀ ਤੇ
ਤੇ ਆਹ ਪ੍ਰਧਾਨ ਜੀ, ਆਹ ਕਮਰਾ ਫਿਰ ਇਹਨਾਂ ਨੇ ਵਿੱਚ ਹੀ ਪਾਤਾ।
ਹਾਂ, ਹਾਂਜੀ। ਇਦੋਂ ਪਿੱਛੇ ਜਿਹੜੀ ਪਹੀ ਮੰਨ ਲਾ ਬੱਚਾ ਤੇ ਆ ਭੈਣ ਆ, ਇਹ ਹੁਣ ਪਾਣੀ ਦੇ ਵਿੱਚ ਹੀ ਤੁਰ ਕੇ ਘਰੇ ਜਾਣਗੇ। ਇਹ 6 ਸਾਲ ਤੋਂ ਲਗਾਤਾਰ ਚੱਲ ਰਿਹਾ ਪਿੰਡ ਦੇ ਵਿੱਚ। ਕਿਸੇ ਸਰਪੰਚ ਨੂੰ, ਕਿਸੇ ਮੈਂਬਰ ਨੂੰ, ਕਿਸੇ ਐਮਐਲਏ ਨੂੰ, ਕਿਸੇ ਨੂੰ ਨਹੀਂ ਯਾਰ ਦਰਦ ਆਇਆ। ਤੇ ਇਹ ਹਿਸਾਬ ਲਾ ਲਓ ਵੀ ਯਾਰ ਸਾਰਾ ਪਿੰਡ ਮਰ ਗਿਆ। ਠੀਕ ਆ, ਹੁਣ ਇੱਥੇ ਤੁਸੀਂ ਦੇਖ ਲਓ ਵੀ ਬੋਲਣਾ ਬਣਦਾ ਕਿ ਨਹੀਂ ਬਣਦਾ। ਸੋ ਇਸ ਗੱਲ ਤੇ ਭਰਾਵੋ ਪਹਿਰਾ ਦਿਓ। ਜਿਹੜੇ ਵੀ ਆ ਖੜਾ, ਇਹਦਾ ਸਾਹਮਣੇ ਘਰ ਦੀਂਹਦਾ, ਮਾੜਾ ਦਿਖਾਈਂ ਸਾਹਮਣੇ ਘਰ, ਸਾਹਮਣੇ ਇਹਦਾ ਘਰ ਆ। ਉੱਥੋਂ ਲੈ ਕੇ ਆ ਖਾਲ ਦੇ ਵਿੱਚ ਦੀ ਇਹ ਸਿਆਲੋ ਸਿਆਲ ਤੇ ਹੁਣ ਤੁਰ ਕੇ ਆਉਂਦਾ, ਸਾਹਮਣੇ ਪਿੰਡ 'ਚ ਜਾਂਦਾ। ਤੇ ਜਿਹੜੀ ਉਹ ਪਹੀ ਆ ਸਰਕਾਰੀ ਨੱਪੀ ਵੀ ਆ, ਉਹ ਇਹਨਾਂ ਦੇ ਘਰ ਦੇ ਕੋਲ ਹੀ ਲੱਗਦੀ ਆ ਸਰਕਾਰੀ, ਉਹ ਰੋਕੀ ਬੈਠੇ ਆ। ਤੇ ਜੇ ਉਹ ਚੱਲਦੀ ਆ ਤਾਂ ਇਹਦਾ ਮੰਨ ਲਓ ਉੱਥੋਂ ਦੀ ਪਿੰਡ ਦੇ ਵਿੱਚ ਜਾਣਾ ਸਹੀ ਆ, ਹਨਾ?
ਹਾਂਜੀ, ਹਾਂਜੀ, ਹਾਂਜੀ।
ਆ ਉਹ ਬੰਦ ਕਰਤੀ ਸਾਰੀ ਇਹਨਾਂ ਨੇ ਤੇ ਆਹ ਖਾਲ ਦੇ ਵਿੱਚ ਹੀ ਆ ਰਿਹਾ। ਤੇ ਮੰਨ ਲਓ ਉਹਨੂੰ ਕੀ ਨਹੀਂ ਦੇ ਰਿਹਾ। ਇਹ ਤਾਂ ਸ਼ਰੇਆਮ ਗੁੰਡਾਗਰਦੀ ਆ, ਸ਼ਰੇਆਮ ਧੱਕੇਸ਼ਾਹੀ ਆ। ਸੋ ਜੋ ਬੰਦਾ ਉਹ ਜਿਹੜਾ ਲੰਘਣ ਨਹੀਂ ਦੇ ਰਿਹਾ, ਜੋ ਮੈਨੂੰ ਜਾਣਕਾਰੀ 'ਚ ਪਤਾ ਲੱਗਿਆ, ਉਹ ਇੱਥੋਂ ਦੇ ਐਮਐਲਏ, ਮੈਸਰਖਾਨੇ ਦਾ ਜਿਹੜਾ ਐਮਐਲਏ ਇੱਥੋਂ ਦਾ, ਉਹਦਾ ਖਾਸ ਬੰਦਾ, ਠੀਕ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਬੈਠੇ ਹਾਂ ਪਿੰਡ ਡਿੱਖ, ਬਠਿੰਡੇ ਜ਼ਿਲ੍ਹੇ ਦਾ ਪਿੰਡ ਆ। ਸੋ ਮਜ਼ਦੂਰ ਪਰਿਵਾਰ ਆ, ਮਜ਼੍ਹਬੀ ਸਿੱਖ ਪਰਿਵਾਰ ਆ, ਜਿਨ੍ਹਾਂ ਦੇ ਘਰ 'ਚ ਅੱਜ ਅਸੀਂ ਬੈਠੇ ਆ। ਜਿਹੜਾ ਕਾਰਨ ਆ, ਜਿਹੜੀ ਗੱਲਬਾਤ ਆ, ਸ਼ਾਰਟਕਟ ਕਰੂੰਗਾ, ਉਹ ਧਿਆਨ ਨਾਲ ਸੁਣਨੀ ਤੇ ਵੀਡੀਓ ਨੂੰ ਅੱਗੇ ਤੋਂ ਅੱਗੇ ਸ਼ੇਅਰ ਕਰ ਦੇਣਾ, ਕਿਉਂਕਿ ਮਜ਼ਦੂਰਾਂ ਨਾਲ ਸਦੀਆਂ ਤੋਂ ਧੱਕੇਸ਼ਾਹੀ ਹੁੰਦੀ ਆ ਰਹੀ ਆ। ਆ ਦਿਨ ਬ ਦਿਨ ਚੰਦ ਭਾਨ ਹੋ ਗਿਆ, ਦਾਨ ਸਿੰਘ ਵਾਲਾ ਹੋ ਗਿਆ, ਰੋਜ਼ ਮਜ਼ਦੂਰਾਂ ਨਾਲ ਅੱਤਿਆਚਾਰ ਹੁੰਦੇ, ਰੋਜ਼ ਕੁੱਟਮਾਰ ਹੁੰਦੀ ਆ। ਆਮ ਆਦਮੀ ਪਾਰਟੀ ਦੀ ਸਰਕਾਰ ਦੇ ਵਿੱਚ ਕੋਈ ਵੀ ਸੁਰੱਖਿਆ ਮਹਿਸੂਸ ਨਹੀਂ ਕਰ ਰਿਹਾ, ਹਰ ਬੰਦਾ ਡਰ ਨਾਲ ਜਿਉ ਰਿਹਾ, ਗੁੰਡਾਗਰਦੀ ਵਧੀ ਹੋਈ ਆ। ਸੋ ਜਿਹੜੀ ਮੇਨ ਗੱਲ ਆ, ਮੈਂ ਜਿਹੜੀ ਗੱਲ ਤੇ ਆਉਣਾ ਕਿ ਆਹ ਮੇਰੇ ਨਾਲ ਬਾਈ ਬੈਠਾ, ਬਾਈ ਦਾ ਬਾਲੀ ਨਾਂ, ਇਹਦਾ ਖੇਤਾਂ 'ਚ ਘਰ ਆ। ਸੋ ਉੱਥੇ ਇਹਦਾ ਘਰ ਖੇਤਾਂ 'ਚ ਆ ਤੇ ਉੱਥੇ ਕੁਛ ਆਪਣੇ ਕਿਸਾਨਾਂ ਚੋਂ ਜਿਹੜੇ ਬੰਦੇ ਜ਼ਿਮੀਂਦਾਰ ਭਰਾਵਾਂ ਦੇ ਵੀ ਘਰ ਆ, ਉਹਨਾਂ ਚੋਂ ਇੱਕ ਘਰ ਆ ਜਿਹੜਾ ਪਰਿਵਾਰ, ਉਹ ਜਿਹੜੀ ਉੱਥੇ ਨਕਸ਼ੇ ਦੇ ਵਿੱਚ ਸਰਕਾਰੀ ਪਹੀ ਆਉਂਦੀ ਆ, ਉਹ ਪਹੀ ਦੇ ਉੱਤੋਂ ਦੀ ਲੰਘਣ ਨਹੀਂ ਦੇ ਰਿਹਾ ਇਹਨਾਂ ਨੂੰ। ਕਿੰਨੇ ਕੁ ਟਾਈਮ ਤੋਂ ਬਾਈ?
ਹੋ ਗਏ ਜੀ 6-7 ਸਾਲ ਜੀ।
6-7 ਸਾਲ ਤੋਂ ਇਹਨਾਂ ਨੂੰ ਉਹ ਪਹੀ ਦੇ ਵਿੱਚ ਹੀ ਲੰਘਣ ਨਹੀਂ ਦਿੱਤਾ ਜਾ ਰਿਹਾ। ਇਹ ਹੈਂਡੀਕੈਪਟ ਵੀਰ ਆ, ਇਹਨੇ ਮੰਨ ਲਾ ਕਈ ਬੰਦਿਆਂ ਤੱਕ ਪਹੁੰਚ ਕੀਤੀ। 6 ਸਾਲਾਂ ਤੁਸੀਂ ਦੇਖ ਲਓ ਵੀ ਬੰਦਾ ਹੈਂਡੀਕੈਪਟ ਬੰਦਾ ਗਾ, ਇਹਨੇ ਵੀਡੀਓ ਭੇਜੀ ਮੈਨੂੰ, ਜਿਹੜੀ ਕੱਸੀ ਹੁੰਦੀ ਆ ਸਾਂਝੀ ਚੱਲਦੀ, ਉਹਦੇ ਪਾਣੀ ਦੇ ਵਿੱਚ ਦੀ ਇਹ ਪਿੰਡ ਆਉਂਦਾ। ਆਈ ਹੈ ਨਾ ਬਈ?
ਹਾਂਜੀ, ਹਾਂਜੀ।
ਕੋਈ ਝੂਠ ਤਾਂ ਨਹੀਂ?
ਨਹੀਂ ਜੀ, ਠੀਕ ਹੈ।
ਕੱਸੀ 'ਚ ਹੀ ਆਉਣਾ?
ਹਾਂਜੀ, ਹਾਂਜੀ।
ਕੱਸੀ 'ਚ ਦੀ ਪਿੰਡ ਆਉਂਦਾ ਇਹ, ਇਹਨੂੰ ਲੰਘਣ ਨਹੀਂ ਦਿੱਤਾ ਜਾ ਰਿਹਾ। ਹੁਣ ਇਹ 6 ਸਾਲ ਪੁਰਾਣੀ ਗੱਲ ਆ, ਇਹ ਵੱਖ-ਵੱਖ ਬੰਦਿਆਂ ਕੋਲ ਵੀ ਗਏ, ਪਿੰਡ ਦੇ ਪੰਚਾਇਤ ਕੋਲ ਵੀ ਗਏ। ਹੁਣ ਪੰਚਾਇਤ ਵੋਟਾਂ ਤੋਂ ਪਹਿਲਾਂ ਇਹ ਕਹਿੰਦੀ ਸੀ ਕਿ ਅਸੀਂ ਇਹ ਮਸਲਾ ਤੁਹਾਡਾ ਹੱਲ ਕਰਾਂਗੇ, ਤਾਂ ਹੁਣ ਜੇ ਉਹਨਾਂ ਨੇ ਕਰਨਾ ਹੁੰਦਾ ਤਾਂ ਹੁਣ ਸਾਨੂੰ ਨਾ ਇੱਥੇ ਆਉਣਾ ਪੈਂਦਾ, ਠੀਕ ਆ। ਦੂਜੀ ਗੱਲ ਵੀ ਨਕਸ਼ੇ ਦੇ ਵਿੱਚ ਸਰਕਾਰੀ ਪਹੀ ਆ, ਇਹ ਕਿਹਦੇ ਕੋਲ ਅਧਿਕਾਰ ਆ, ਕਿਹਦਾ ਕਾਨੂੰਨ ਆ ਜਿਹੜਾ ਇੱਥੇ ਮੰਨ ਲਾ ਕਿਸੇ ਨੂੰ ਲੰਘਣ ਨਹੀਂ ਦੇ ਰਿਹਾ? ਇਹ ਤਾਂ ਸ਼ਰੇਆਮ ਗੁੰਡਾਗਰਦੀ ਆ, ਸ਼ਰੇਆਮ ਧੱਕੇਸ਼ਾਹੀ ਆ। ਸੋ ਜੋ ਬੰਦਾ ਉਹ ਜਿਹੜਾ ਲੰਘਣ ਨਹੀਂ ਦੇ ਰਿਹਾ, ਜੋ ਮੈਨੂੰ ਜਾਣਕਾਰੀ 'ਚ ਪਤਾ ਲੱਗਿਆ, ਉਹ ਇੱਥੋਂ ਦੇ ਐਮਐਲਏ, ਮੈਸਰਖਾਨੇ ਦਾ ਜਿਹੜਾ ਐਮਐਲਏ ਇੱਥੋਂ ਦਾ, ਉਹਦਾ ਖਾਸ ਬੰਦਾ, ਠੀਕ ਹੈ ਨਾ। ਜਦੋਂ ਕਿਸੇ ਦੇ ਪਿੱਛੇ ਕੋਈ ਪਾਵਰ ਕੰਮ ਕਰਦੀ ਹੋਵੇ ਜਾਂ ਕੋਈ ਐਮਐਲਏ ਜਾਂ ਕੋਈ ਪ੍ਰਸ਼ਾਸਨ ਕੁਝ ਵੀ ਹੋਵੇ, ਤਾਂ ਬੰਦਾ ਉਦੋਂ ਹੀ ਇਹੋ ਜਿਹੇ ਕਦਮ ਕਰਦਾ ਹੁੰਦਾ। ਹੁਣ ਇੱਕ ਮੰਨ ਲਓ ਸਾਂਝੀ ਪਹੀ ਆ, ਜੇ ਤਾਂ ਉਹਦੀ ਨਿੱਜੀ ਪਹੀ ਹੋਵੇ ਤਾਂ ਆਪਾਂ ਉਹਨੂੰ ਕਹਿ ਦਈਏ ਵੀ ਯਾਰ ਠੀਕ, ਉਹਦੀ ਮਰਜ਼ੀ ਆ, ਪਰ ਇੱਕ ਸਾਂਝੀ ਪਹੀ ਦੇ ਵਿੱਚ ਤਾਂ ਕੋਈ ਰੋਕ ਨਹੀਂ ਸਕਦਾ। ਸੋ ਇਹ 6 ਸਾਲ ਤੋਂ ਵਿਚਾਰਾ ਮੰਨ ਲਓ ਭਟਕ ਰਿਹਾ। ਇੱਕ ਹੋਰ ਗੱਲ ਆ ਗਈ, MLA ਇੱਥੋਂ ਦਾ, ਉਹਦੇ ਕੋਲ ਵੀ ਗੱਲ ਚਲੀ ਗਈ ਵੀ ਪਤਾ ਲੱਗਿਆ ਸੂਤਰਾਂ ਤੋਂ ਵੀ MLA ਕੋਲ ਗੱਲ ਚਲੀ ਗਈ ਵੀ ਆਪਾਂ ਉਹ ਪਹੀ ਦਾ ਕੀ ਕਰੀਏ, ਕਿਉਂਕਿ ਮੁੱਦਾ ਬਣਿਆ ਹੋਇਆ ਇਹ ਬਹੁਤ ਟਾਈਮ ਦਾ। ਵੀ MLA ਦਾ ਕਹਿਣਾ ਸੀ ਕਿ ਨਾ ਯਾਰ ਤੁਸੀਂ ਛੱਡੋ ਪਹੀ ਪੂਹੀ ਦਾ ਬਾਹਲਾ ਨਾ ਧਿਆਨ ਦਿਓ, ਇਹਨੂੰ ਨਾ ਛੇੜ ਦਿਓ ਕਿਤੇ, ਇਹੋ ਜਿਹੇ ਬੰਦੇ ਨੂੰ, ਆਪੇ ਚੱਲੀ ਜਾਊਗਾ। ਇਹ ਬੰਦੇ MLA ਦਾ ਕਹਿਣਾ, ਜਿਹੜਾ ਅਸੀਂ ਚੁਣ ਕੇ ਭੇਜਿਆ ਵੀ ਸਾਡੀ ਸੰਸਦ ਦੇ ਵਿੱਚ ਆ ਕੇ ਸਾਡੇ ਇਲਾਕੇ ਦੀ, ਸਾਡੇ ਲੋਕਾਂ ਦੇ ਹੱਕਾਂ ਦੀ ਆਵਾਜ਼ ਚੱਕੂਗਾ, ਤਾਂ ਉਹ ਇਹੋ ਜਿਹਾ ਕੁਝ ਕਰ ਰਿਹਾ। ਤਾਂ ਤੁਹਾਨੂੰ ਲੱਗਦਾ ਵੀ ਜਿਹੜੇ MLA ਅਸੀਂ, ਜਿਹੜੇ ਬਦਲਾਅ ਜਿਹੜਾ ਅਸੀਂ ਚਾਵਾਂ ਨਾਲ ਚੁਣਿਆ, ਉਹ ਇਹ ਕੰਮਾਂ ਲਈ ਹੋਊਗਾ? ਦੂਜੀ ਗੱਲ ਮੈਂ ਇੱਕ 2 ਮਿੰਟਾਂ ਵਾਸਤੇ ਕਹਿਣਾ ਵੀਰ ਨੂੰ ਵੀ ਜਿਹੜੀ ਮੇਨ ਮੇਨ ਗੱਲ ਆ, ਉਹ ਜਿਹੜਾ ਬੰਦਾ ਮੇਨ ਆ ਬਾਲੀ ਬਾਈ, ਤੂੰ ਮੇਨ ਮੇਨ ਜਿਹੜੀ ਗੱਲ ਆ ਆਪਦੇ ਮੂੰਹ ਨਾਲ ਦੱਸ।
ਬਾਈ ਜੀ, ਉੱਥੇ ਇੱਕ ਸਰਕਾਰੀ ਪਹੀ ਹੈ ਜੀ, ਜਿਹੜੀ ਬਹੁਤ ਲੰਮੇ ਸਮੇਂ ਤੋਂ ਚੱਲ ਰਹੀ ਸੀ, ਨਕਸ਼ੇ ਦੇ ਵਿੱਚ ਚੱਲੀ ਜਾਂਦੀ ਹੈ। ਉਹ ਭੋਲਾ ਸਿੰਘ ਜੋ ਕਿ ਝਾੜੂ ਆਮ ਆਦਮੀ ਪਾਰਟੀ ਦਾ ਵਰਕਰ ਆ ਪੂਰਾ ਜੀ, ਉਹ ਦਰਖਤ ਲਾਈ ਬੈਠਾ, ਧੱਕੇ ਨਾਲ ਦੱਬੀ ਬੈਠਾ ਜੀ, ਸਾਨੂੰ ਲੰਘਣ ਨਹੀਂ ਦੇ ਰਿਹਾ ਜੀ। ਸਾਡੀ ਬੇਨਤੀ ਸਰਕਾਰ ਨੂੰ ਇਹੀ ਸੀਗੀ ਵੀ ਸਾਡੀ ਬੇਨਤੀ ਮੰਨੀ ਜਾਵੇ, ਪਰ ਉਹ ਜੀ ਮੰਨ ਹੀ ਨਹੀਂ ਰਹੇ ਜੀ।
ਅੱਛਾ, ਜਿਹੜੀ ਪਹੀ ਆ ਉਹਦੇ ਤੇ ਦਰਖਤ ਲਾਈ ਬੈਠਾ?
ਹਾਂਜੀ, ਹਾਂਜੀ, ਦਰਖਤ ਲਾਈ ਬੈਠਾ।
ਅੱਧੀ ਪਹੀ ਛੱਡੀ ਬੈਠਾ, ਅੱਧੀ ਦਰਖਤ।
ਵਿਚਾਲੇ ਜਮਾਂ ਦਰਖਤ ਲਾਏ ਪਏ ਆ ਜੀ।
ਪਾਸੇ ਇੱਥੇ ਹੀ ਲੱਗਦਾ।
ਉਹਨੂੰ ਤਾਂ ਲਾਂਘਾ ਤਾਂ ਅੱਡ ਆ ਜੀ ਉਹਦੇ ਪਾਸੇ।
ਉਹ ਅੱਡ ਆ।
ਹਾਂਜੀ।
ਤੇ ਦਰਖਤ ਜਿੱਥੇ ਦਰਖਤ ਲਾਏ ਉਹ ਅੱਡ ਆ?
ਹਾਂ, ਉਹ ਅੱਡ ਆ ਜੀ।
ਠੀਕ ਆ। ਵੀ ਜਿਹੜੀ ਸਰਕਾਰੀ ਪਹੀ ਆ ਉਹਦੇ ਤੇ ਦਰਖਤ ਲਾਈ ਬੈਠਾ, ਚਲੋ ਦਰਖਤ ਲਾਉਣਾ ਚੰਗੀ ਗੱਲ ਆ, ਪਰ ਜਿੱਥੋਂ ਦੀ ਰਸਤਾ ਰੋਕਣਾ ਕਿਸੇ ਦਾ, ਉਹ ਤਾਂ ਵੈਸੇ ਹੀ ਮਾੜੀ ਗੱਲ ਹੁੰਦੀ ਆ। ਸੋ ਇਸ ਲਈ ਆ ਮੇਰੇ ਨਾਲ ਪਿੰਡ ਵਾਸੀ ਘਰਾਂ ਦੇ ਬੰਦੇ ਬੈਠੇ ਨੇ, ਅਸੀਂ ਮੌਕੇ ਤੇ ਮੰਨ ਲਓ ਮੀਟਿੰਗ ਰੱਖੀ ਆ। ਸੋ ਜਿਹੜਾ ਮੈਂ ਇੱਕ ਇੱਥੋਂ ਸੁਨੇਹਾ ਦੇਣਾ ਚਾਹੁੰਦਾ ਕਿ ਇੱਥੋਂ ਦੇ ਪ੍ਰਸ਼ਾਸਨ ਨੂੰ ਤੇ ਇੱਥੋਂ ਦੇ MLA ਨੂੰ ਸਾਡੀ ਬੇਨਤੀ ਆ ਕਿ ਬਾਈ ਇਹਦਾ ਮਸਲੇ ਦਾ ਕੋਈ ਹੱਲ ਕਰੋ ਜਿੰਨਾ ਜਲਦੀ ਹੋ ਸਕਦਾ, ਕਿਉਂਕਿ ਇਹ ਕੋਈ ਐਂ ਤਾਂ ਹੈ ਨਹੀਂ ਵੀ ਤੁਹਾਤੋਂ ਕੁਛ ਅਸੀਂ ਮੰਗਿਆ ਗਾ ਜਾਂ ਤੁਹਾਤੋਂ ਕੋਈ ਅਸੀਂ ਮੰਨ ਲਓ ਕੋਈ ਵੱਡੀ ਡਿਮਾਂਡ ਕੀਤੀ ਆ। ਸੋਥੋਂ ਅਸੀਂ ਜਿਹੜਾ ਬਣਦਾ ਹੱਕ ਆ, ਸਰਕਾਰੀ ਨਕਸ਼ੇ ਦੇ ਵਿੱਚ ਬੋਲਦੀ ਪਹੀ ਆ, ਉੱਥੋਂ ਦੀ ਲੰਘਣ ਦਾ ਮਸਲਾ, ਜੇ ਉੱਥੋਂ ਦੀ ਲੰਘਣ ਹੀ ਨਹੀਂ ਦਿੱਤਾ ਜਾ ਰਿਹਾ। ਪਹਿਲੀ ਬੇਨਤੀ ਤਾਂ ਅਸੀਂ MLA ਸਾਹਿਬ ਦੇ ਧਿਆਨ 'ਚ ਇਹ ਵੀਡੀਓ ਆ ਜਿਹੜੀ ਮੈਸਰਖਾਨਾ ਜਿਹੜਾ MLA ਇੱਥੋਂ ਦਾ, ਮੌੜ ਮੰਡੀ ਦਾ, ਮੌੜ ਮੰਡੀ ਤੋਂ ਨਾ? ਹਲਕਾ ਮੌੜ ਮੰਡੀ ਤੋਂ ਜਿਹੜਾ MLA ਆ, ਅਸੀਂ ਸੁਖਬੀਰ ਮੈਸਰਖਾਨੇ ਨੂੰ ਬੇਨਤੀ ਕਰਦੇ ਆ, ਸਾਰੇ ਬੰਦੇ ਵੀਡੀਓ ਉਹਦੇ ਤੱਕ ਪਹੁੰਚਦੀ ਕਰ ਦਿਓ ਕਿ ਬਾਈ ਸਾਹਿਬ, MLA ਸਾਹਿਬ, ਇਹ ਮਜ਼ਦੂਰ ਪਰਿਵਾਰ ਆ, ਇਹਨਾਂ ਨਾਲ ਜੋ ਧੱਕੇਸ਼ਾਹੀ ਹੋ ਰਹੀ ਆ ਉਹਦਾ ਇਨਸਾਫ ਦਵਾ, ਇਹਨਾਂ ਨਾਲ ਖੜ੍ਹ ਆ ਕੇ। ਜਿਹੜਾ ਬੰਦਾ ਤੇਰੀ ਪਾਰਟੀ ਦਾ ਬੰਦਾ, ਤੇਰਾ ਉਹ ਵਰਕਰ ਆ, ਤੂੰ ਉਹਨੂੰ ਸਮਝਾ ਰਿਹਾ, ਜੇ ਕੋਈ 19-21 ਹੁੰਦੀ ਆ ਉਹਦਾ ਦੋਸ਼ੀ ਹੈ ਜਿਹੜਾ ਇਸ ਦਾ ਪ੍ਰਸ਼ਾਸਨ ਤੇ MLA ਹੋਊਗਾ। ਸੋ ਅਸੀਂ ਇੱਥੋਂ ਅੱਜ ਜਿਹੜਾ ਐਲਾਨ ਕਰਦੇ ਆ ਕਿ ਅਸੀਂ ਆਉਣ ਵਾਲੇ ਦਿਨਾਂ ਦੇ ਵਿੱਚ 20 ਤਰੀਕ ਤੋਂ ਬਾਅਦ ਆ ਜਿਹੜਾ ਪਿੰਡ ਦੇ ਵਿੱਚ ਵੱਡਾ ਇਕੱਠ ਰੱਖਾਂਗੇ 22 ਤਰੀਕ ਨੂੰ। ਸੋ ਮੈਂ ਸਾਰੀਆਂ ਹੀ ਜਥੇਬੰਦੀਆਂ ਨੂੰ, ਮਜ਼ਦੂਰਾਂ ਦੀਆਂ ਨੂੰ, ਕਿਸਾਨਾਂ ਨੂੰ ਤੇ ਇਨਸਾਫ ਪਸੰਦ ਲੋਕਾਂ ਨੂੰ, ਸਮਾਜ ਸੇਵੀਆਂ ਨੂੰ ਜਿਹੜਾ ਬੰਦਾ ਸੱਚ ਤੇ ਹੱਕ ਦੇ ਲਈ ਲੜਦਾ, ਉਹਨਾਂ ਸਾਰੇ ਹੀ ਭਰਾਵਾਂ ਨੂੰ ਮੇਰੀ ਅਪੀਲ ਆ ਕਿ 20 ਤਰੀਕ ਤੋਂ ਬਾਅਦ ਅਸੀਂ ਸੁਨੇਹਾ ਦੇਵਾਂਗੇ, ਇਸ ਪਿੰਡ ਦੇ ਵਿੱਚ ਇਕੱਠ ਰੱਖਾਂਗੇ, ਫੇਰ ਅਸੀਂ ਉਲੀਕਾਂਗੇ ਵੀ ਐਮਐਲਏ ਦਾ ਘਿਰਾਓ ਕਰਨਾ ਕਿ ਬੀਡੀਓ ਦਫ਼ਤਰ ਦਾ ਕਰਨਾ। ਸੋ ਇਸ ਕਰਕੇ ਆਪਾਂ ਇੰਨਾ ਕੁ ਸਮਾਂ ਇਹਨਾਂ ਨੂੰ ਦੇ ਚੱਲੇ ਆ ਵੀ ਕੋਈ ਇਹ ਨਾ ਕਹੇ ਵੀ ਇਹ ਯਾਰ ਇਹ ਐਂ ਪਰ ਮੰਨ ਲਓ ਵੀ ਇਹਨਾਂ ਦਾ ਆਹੀ ਕੰਮ ਆ, ਵੀ ਅਸੀਂ ਇਹ ਇੰਨਾ ਕੁ ਸਮਾਂ ਦੇ ਚੱਲੇ ਆ ਵੀ ਹੁਣ ਇਹ ਜਿਹੜਾ ਮਸਲਾ ਅਸੀਂ ਪੂਰੇ ਪੰਜਾਬ ਦੇ ਵਿੱਚ ਉਭਾਰਾਂਗੇ। ਸੋ ਜਿੱਥੇ ਵੀ ਕਿਤੇ ਪੰਜਾਬ ਦੇ ਵਿੱਚ ਹੋਰ ਲੋਕਾਂ ਨਾਲ ਧੱਕੇਸ਼ਾਹੀ ਹੁੰਦੀ ਆ, ਮੈਂ ਉਹਨਾਂ ਨੂੰ ਵੀ ਕਹਿਣਾ ਕਿ ਆਵਾਜ਼ ਬੁਲੰਦ ਕਰੋ, ਕਿਉਂਕਿ ਜਿਹੜੀਆਂ ਕੌਮਾਂ ਆਪਣੀ ਆਵਾਜ਼ ਬੁਲੰਦ ਕਰਦੀਆਂ ਨੇ, ਨਹੀਂ ਕਰਦੀਆਂ ਜਿਹੜੀਆਂ ਕੌਮਾਂ। ਅਸੀਂ ਇੱਥੋਂ ਦੇ ਬਜ਼ੁਰਗਾਂ ਤੋਂ, ਇੱਥੋਂ ਦੀਆਂ ਮਾਵਾਂ ਭੈਣਾਂ ਵੀ ਖੜੀਆਂ, ਉਹਨਾਂ ਤੋਂ ਵੀ ਪੁੱਛਦੇ ਹਾਂ ਕੀ ਗੱਲਬਾਤ ਆ। ਮਾਤਾ, ਕੀ ਹੈ ਮਸਲੇ ਬਾਰੇ ਮਾੜੀ ਜਾਣਕਾਰੀ ਪਾਓ, ਤੁਸੀਂ ਜਾਣਨਾ ਪਾਓ।
ਦੱਸ ਦਿਓ ਭਾਈ ਵੀ ਅਸੀਂ ਵੱਟਾਂ ਉੱਤੇ ਹੀ ਆਉਂਦੇ ਆ ਭਾਈ, ਸਾਨੂੰ ਲੰਘਾ ਨਹੀਂ
ਇੱਕ ਜਣਾ ਬੋਲ। ਕਿਵੇਂ ਕਿਵੇਂ ਮਾਤਾ?
ਸਾਨੂੰ ਪਹੀ ਨਹੀਂ ਦਿੰਦੇ, ਦੋ ਘਰ ਆ ਸਾਡੇ ਉੱਥੇ ਜ਼ਿਮੀਂਦਾਰਾਂ ਦੇ। ਸਾਨੂੰ ਕਿਤੇ ਨਹੀਂ ਲੰਘਣ ਦਿੰਦੇ। ਪਹਿਲਾਂ ਹੋਰ ਘਰ ਹੋ ਗਏ ਸੀ ਪਹੀ, ਮੈਨੂੰ 40 ਸਾਲ ਹੋ ਗਏ ਹੁਣ ਤੇ ਇੱਥੇ ਆਈ ਨੂੰ। ਉਹ ਮੇਰੇ ਆਈ ਤੋਂ ਪਹੀ ਚਾਲੂ ਸੀ।
ਅੱਛਾ।
ਹਾਂ, ਹੁਣ ਇਹਨਾਂ ਨੇ ਜ਼ਿਮੀਂਦਾਰਾਂ ਨੇ ਮੱਟ ਕੇ ਬੰਦ ਕਰ ਦਿੱਤੀ।
ਕਾਰਨ ਕੀ ਲੱਗਦਾ ਤੁਹਾਨੂੰ ਵੀ ਕਾਹਤੋਂ ਨਹੀਂ ਲੰਘਣ ਦਿੰਦੇ?
ਲੰਘਣ ਦਿੰਦੇ ਕਿ ਤੁਹਾਨੂੰ ਪਹੀ ਇੱਥੋਂ ਦੀ ਹੈ ਹੀ ਨਹੀਂ, ਕਿਧਰੇ ਦੀ ਹੋਰ ਦੀ ਆਓ। ਜਦੋਂ ਮੇਰੇ ਹੁੰਦੇ ਦੀ ਪਹੀ ਸੀ, ਹੁਣ ਮੇਰੇ ਸਾਡੇ ਤਾਂ ਕੋਈ ਮਗਰ ਨਹੀਂ ਲੱਗਦਾ।
ਬੰਦੇ ਨਾ।
ਪਹੀ ਤਾਂ ਸਾਡੇ ਆਈਆਂ ਤੋਂ ਸੀ ਬਾਈ, ਇਹ ਤਾਂ ਪਹਿਲਾਂ ਦੀ ਆਈ ਹੈ ਬੁੜੀ, ਪਹੀ ਤਾਂ ਸਾਡੇ ਆਈਆਂ ਤੋਂ ਲੰਘਦੀਆਂ ਸੀ।
ਤੇ ਫਿਰ ਉਦੋਂ ਬਾਅਦ ਤੁਸੀਂ ਕਿਸੇ ਪਿੰਡ ਦੇ ਕਿਸੇ ਬੰਦੇ ਨੇ ਤੁਹਾਡਾ
ਬਥੇਰਾ।
ਵੋਟਾਂ ਲੈ ਜਾਂਦੇ ਆ ਤੇ ਸਾਡੀ ਕੋਈ
ਨਹੀਂ ਤੁਹਾਨੂੰ ਪਹੀ ਦਵਾ ਜਦੋਂ ਵੋਟਾਂ ਲੈਣ ਆਉਂਦੇ ਆ ਸਰਪੰਚ, ਉਦੋਂ ਕਹਿੰਦੇ ਮਾਈ ਤੁਹਾਨੂੰ ਪਹੀ ਦਵਾ ਦਾਂਗੇ।
ਜਦੋਂ ਵੋਟਾਂ ਕਿਵੇਂ?
ਮਗਰੋਂ ਵੋਟਾਂ ਲੈ ਕੇ ਮਗਰੋਂ ਅੰਦਰ ਵੜ ਜਾਂਦੇ ਕੋਈ ਘਰੇ।
ਜਦੋਂ ਮੈਂਬਰ ਸਰਪੰਚ ਬਣ ਜਾਂਦਾ, ਮੁੜ ਕੇ ਕੌਣ ਪੁੱਛਦਾ ਸਾਨੂੰ?
60 ਸਾਲ ਦੀ ਚੱਲਦੀ ਜੀ ਪਈ
ਕੋਈ ਜਿੱਤੇ ਕੋਈ ਹਾਰੇ, ਅਸੀਂ ਤਾਂ ਵੋਟ ਪਾਉਣੀ ਆ।
ਹਾਂ, ਤੇ ਮੁੜ ਕੇ ਸਾਨੂੰ ਪਹੀ
ਕਰਮਾਂ ਦੀ ਹੈ।
ਆਹ ਦੇਖ ਲਓ ਬਾਈ, ਤੁਹਾਡੇ ਸਾਹਮਣੇ ਆ ਵੀ ਵੋਟਾਂ ਤੋਂ ਪਹਿਲਾਂ ਅਸੀਂ ਕਿੰਨਾ ਪਿੱਟਦੇ ਆ ਤੁਹਾਨੂੰ, ਕਿੰਨਾ ਪਿੱਟਦੇ ਆ ਵੀ ਬਾਈ ਕੋਈ ਬੰਦਾ ਉੱਥੋਂ ਤੱਕ ਹੀ ਹੁੰਦਾ ਜਿੱਥੋਂ ਤੱਕ ਉਹਨੇ ਵੋਟਾਂ ਲੈ ਲਈਆਂ। ਆਹ ਸਾਰੀਆਂ ਮਾਵਾਂ ਖੜੀਆਂ, ਮੈਂ ਨਹੀਂ ਕਹਿ ਰਿਹਾ ਕਿ ਵੋਟਾਂ ਤੋਂ ਪਹਿਲਾਂ ਸਰਪੰਚ ਨੇ ਕਿਹਾ ਵੀ ਇਸ ਦਾ ਮਸਲਾ ਹੱਲ ਕਰਾਂਗੇ ਤੇ ਹੁਣ ਕੋਈ ਸਾਡੀ ਗੱਲ ਨਹੀਂ ਸੁਣਦਾ।
ਕੋਈ ਨਹੀਂ ਕਰਦਾ।
ਨਹੀਂ ਸੁਣਦਾ, ਕਹਿ ਦਿੰਦੇ।
ਇਸ ਕਰਕੇ ਭਰਾਵੋ, ਮੈਂ ਕਹਿਣਾ ਵੀ ਗਰੀਬਾਂ ਦੀ ਕੋਈ ਆਵਾਜ਼ ਨਹੀਂ ਚੱਕਦਾ। ਸੋ ਮੈਂ ਤਾਂ ਤੁਹਾਨੂੰ ਬੇਨਤੀ ਕਰਦਾ ਬਈ ਤਕੜੇ ਹੋਵੋ, ਆਪਣੇ ਅੰਦਰ ਜੁਰਤ ਪੈਦਾ ਕਰੋ। ਮਾਵਾਂ ਤੁਸੀਂ ਮੇਰੀਆਂ ਹਨਾ, ਤੁਸੀਂ ਭੈਣੇ ਜਿਹੜੀ ਤੁਹਾਡੀ ਤਾਕਤ ਆ, ਜਿਹੜੀ ਤੁਹਾਡੀ ਪਾਵਰ ਆ ਨਾ, ਉਹ ਤੁਹਾਡੇ 'ਚ ਹੀ ਆ। ਤੁਸੀਂ ਵੀ ਆਪਣੇ ਤੌਰ ਤੇ ਇੱਕ ਮਤਲਬ ਬੰਦਿਆਂ ਨਾਲੋਂ ਮੂਹਰੇ ਹੋ ਕੇ ਲੜੋ, ਠੀਕ ਹੈ? ਜੁਰਤ ਨਾਲ ਆਪਣੇ ਹੱਕ ਮਿਲਦੇ ਆ, ਕੋਈ ਥਾਲੀ 'ਚ ਪਰੋਸ ਕੇ ਹੱਕ ਨਹੀਂ ਦਿੰਦਾ, ਹੱਕ ਲੜ ਕੇ ਲੈਣੇ ਪੈਂਦੇ ਆ।
ਹੋਰ ਵੀ ਕੰਮ ਕਰਨੇ ਆਪਾਂ, ਕੱਲਾ ਜ਼ਮੀਨ ਥਾਂ ਦਾ ਵੀ ਨਹੀਂ, ਫਿਰ ਆਪਣਾ ਹੋਰ ਵੀ ਨਹੀਂ ਹੁੰਦਾ।
ਹਾਂ, ਜਿਹੜੇ ਮੰਨ ਲਓ ਵੀ ਬਾਪੂ ਨੇ ਗੱਲ ਕਹੀ ਹੈ ਵੀ ਇਹ ਮਸਲਾ ਕੱਲੀ ਪਹੀ ਦਾ ਨਹੀਂ ਹੈਗਾ ਵੀ ਅਸੀਂ ਸਾਰਾ ਜਿਹੜਾ ਜ਼ੋਰ ਲਾ ਰਹੇ ਹਾਂ ਕੱਲੀ ਪਹੀ ਖਾਤਰ ਲਾ ਰਹੇ ਹਾਂ। ਅਸੀਂ ਕਹਿੰਦੇ ਵੀ ਸਾਨੂੰ ਹਰ ਇੱਕ ਹੱਕ ਤੋਂ ਵਾਂਝਾ ਰੱਖਿਆ ਗਿਆ। ਭਗਵੰਤ ਮਾਨ ਦੀ ਸਰਕਾਰ ਦੇ ਮੂੰਹ ਚੋਂ ਅੱਜ ਤੱਕ ਮਜ਼ਦੂਰਾਂ ਵਾਸਤੇ ਇੱਕ ਸ਼ਬਦ ਨਹੀਂ ਨਿਕਲਿਆ।
ਇੱਕ ਸ਼ਬਦ ਨਹੀਂ।
ਇੱਕ ਸ਼ਬਦ ਨਹੀਂ ਨਿਕਲਿਆ।
ਇੱਕ ਸ਼ਬਦ ਨਹੀਂ ਨਿਕਲਿਆ। ਮਜ਼ਦੂਰਾਂ ਦੇ ਆਗੂਆਂ ਨਾਲ ਜਥੇਬੰਦੀ ਨੇ ਕਿੰਨੀਆਂ ਮੀਟਿੰਗਾਂ ਕਰਕੇ, ਭਗਵੰਤ ਮਾਨ ਨੇ ਕਿੰਨੀਆਂ ਮੀਟਿੰਗਾਂ ਰੱਖ ਕੇ ਬਾਅਦ ਚੋਂ ਮੀਟਿੰਗਾਂ ਚ ਆਇਆ ਹੀ ਨਹੀਂ। ਮਜ਼ਦੂਰਾਂ ਨੂੰ ਅਣਗੌਲਿਆ ਤੇ ਇਗਨੋਰ ਕੀਤਾ ਵੱਡੀ ਪੱਧਰ ਤੇ। ਸੋ ਮੈਂ ਪੂਰੇ ਪੰਜਾਬ ਦੇ ਮਜ਼ਦੂਰਾਂ ਨੂੰ ਕਹਿਣਾ ਚਾਹੁੰਦਾ ਕਿ ਬਾਈ, ਇਹ ਹੱਕ ਘਰਾਂ 'ਚ ਬਹਿ ਕੇ ਨਹੀਂ ਮਿਲਦੇ, ਇਹ ਪਾਠ ਪੂਜਾ ਕਰਨਾ ਨਹੀਂ ਮਿਲਦੇ। ਸਾਡੇ ਗੁਰੂਆਂ ਨੇ ਕਿਹਾ ਸੀ, ਜ਼ੁਲਮ ਕਰਨਾ ਵੀ ਪਾਪ ਆ ਤੇ ਜ਼ੁਲਮ ਸਹਿਣਾ ਵੀ ਪਾਪ ਆ। ਜੇ ਕੋਈ ਜ਼ੁਲਮ ਕਰ ਰਿਹਾ ਨਾ, ਉਹ ਤਾਂ ਪਾਪ ਹੈਗਾ ਹੀ ਹੈਗਾ। ਸਭ ਤੋਂ ਵੱਡੇ ਪਾਪੀ ਤੁਸੀਂ ਹੋ, ਕਿਉਂਕਿ ਤੁਸੀਂ ਜ਼ੁਲਮ ਹੰਢਾ ਰਹੇ ਹੋ, ਤੁਸੀਂ ਕੁੱਟ ਵੀ ਖਾ ਰਹੇ ਹੋ ਤੇ ਤੁਸੀਂ ਬੋਲਦੇ ਵੀ ਨਹੀਂ। ਸਭ ਤੋਂ ਵੱਡੀ ਜਿਹੜੀ ਸਾਡੀ ਇਹ ਤਰਾਸਦੀ ਆ, ਅਸੀਂ ਗੁਰੂਆਂ ਦੇ ਵਾਰਸ ਆ, ਬਾਬਾ ਜੀਵਨ ਸਿੰਘ ਦੇ, ਭਾਈ ਜੈਤਿਆਂ ਦੇ, ਹਰੀ ਸਿੰਘ ਨਲੂਏ ਦੇ ਵਾਰਸ ਆ, ਤੇ ਤੁਸੀਂ ਕਿਹੜੇ ਰਾਹ ਪੈ ਗਏ? ਤੁਹਾਥੋਂ ਪਹੀਆਂ ਨਹੀਂ ਸੁਣਾਈਆਂ ਜਾਂਦੀਆਂ। ਅਸੀਂ ਦਿੱਲੀ ਜਿੱਤਣ ਦੀ ਗੱਲ ਕਰਦੇ ਆ, ਵੱਡੇ ਵੱਡੇ ਹੱਕਾਂ ਦੀ ਗੱਲ ਕਰਦੇ ਆ। ਸਾਨੂੰ ਲਾ ਕਿੱਥੇ ਦਿੱਤਾ ਉਹਨਾਂ ਨੇ? ਆ ਮੈਂ ਮੁਰਗੇ ਵਾਲੀ ਗੱਲ ਕੀਤੀ ਹੈ, ਲਾਇਆ ਕਿੱਥੇ ਸਾਨੂੰ? ਫ੍ਰੀ ਦਾ ਆਟਾ ਦੇਤਾ, ਫ੍ਰੀ ਦੀ ਕਣਕ ਦੇਤੀ। ਉਹ ਮੈਂ ਨਹੀਂ ਕਹਿੰਦਾ ਮਿਲਣੀ ਨਹੀਂ ਚਾਹੀਦੀ, ਉਹ ਚੀਜ਼ ਸਾਨੂੰ ਨਿਕੰਮੇ ਬਣਾ ਰਹੀ ਆ। ਸਾਨੂੰ ਚਾਹੀਦਾ ਰੁਜ਼ਗਾਰ। ਸਾਨੂੰ 20-20 ਹਜ਼ਾਰ ਤੇ ਸਾਡੇ ਬੰਦੇ ਬੁੜੀਆਂ ਲੱਗੇ ਹੋਣ, ਅਸੀਂ ਆਟਾ ਨਹੀਂ ਲੈ ਸਕਦੇ? ਆਟਾ ਨਹੀਂ ਲੈ ਸਕਦੇ। ਸਾਨੂੰ ਲੰਗੇ ਡੁੱਡੇ ਅਪਾਹਜ ਬਣਾਉਣ ਵਾਸਤੇ ਉਹਨਾਂ ਨੇ ਇਹ ਜਿਹੜੀ ਸਕੀਮ ਚਾਲੂ ਕੀਤੀ ਆ, ਇਹਨੂੰ ਬੜੀ ਚੰਗੀ ਨਾ ਮੰਨਿਓ। ਉਹ ਸਰਕਾਰ ਤੋਂ ਮੰਗ ਕਰੋ ਕਿ ਸਾਨੂੰ ਰੁਜ਼ਗਾਰ ਚਾਹੀਦਾ, ਸਾਨੂੰ ਸਿੱਖਿਆ ਮੁਫਤ ਚਾਹੀਦੀ ਆ, ਸਾਨੂੰ ਪੜ੍ਹਾਈ ਚਾਹੀਦੀ ਆ, ਆਟਾ ਅਸੀਂ ਆਪ ਹੀ ਲੈ ਲਾਂਗੇ। ਸੋ ਇਹਨਾਂ ਗੱਲਾਂ ਵੱਲ ਧਿਆਨ ਦੇਵੋ। ਸੋ ਇਹੀ ਮਾਵਾਂ ਭੈਣਾਂ ਨੇ ਕਿਹਾ ਕਿ ਸਰੇਆਮ ਜਿਹੜੀ ਪੰਚਾਇਤ ਨੇ ਝੂਠ ਬੋਲਿਆ ਵੀ ਤੁਹਾਡੇ ਨਾਲ ਅਸੀਂ ਖੜੇ ਆ। ਅੱਜ ਮਾਤਾ ਫਿਰ ਤੁਹਾਨੂੰ ਸੱਚੀ ਕੋਈ ਨਾਲ ਨਹੀਂ ਖੜਦਾ ਤੁਹਾਡੇ? ਕੋਈ ਨਹੀਂ ਖੜਦਾ? ਕਹਿੰਦੇ ਐਮਐਲਏ ਵੀ ਆਇਆ ਸੀ ਕੱਲ।
ਬਹੁਤ ਵਾਰੀ ਗਏ ਜੀ ਅਸੀਂ ਤਾਂ ਉਹਦੇ ਕੋਲ।
ਕੀ ਕਹਿੰਦਾ?
ਕਰਾਂਗੇ ਕਰਾਂਗੇ ਬਸ ਕਹਿੰਦਾ, ਕਰਦੇ ਕੁਛ ਨਹੀਂ।
ਬਸ।
ਹਾਂ।
ਠੀਕ ਆ ਬਾਈ, ਇਸ ਤੋਂ ਬਾਅਦ ਅਸੀਂ ਤਿਆਰੀ ਕਰਦੇ ਆ, ਤਾਂ ਜਿਹੜਾ ਮਤਲਬ ਜਦੋਂ ਸੁਨੇਹਾ ਲਾਵਾਂਗੇ, ਕਾਲ ਦੇਵਾਂਗੇ, ਤਾਂ ਭਰਾ ਬਣ ਕੇ ਇਹ ਨਾ ਸੋਚੋ ਪਹੀ ਦਾ ਮਸਲਾ, ਆਪਣੇ ਹੱਕਾਂ ਵਾਸਤੇ ਅਸੀਂ ਲੜਨਾ ਸ਼ੁਰੂ ਕਰੀਏ ਤਾਂ ਕਿ ਅਸੀਂ ਆਪਣੀ ਜਿਹੜੀ ਗਰੀਬੀ ਤੋਂ ਮੁਕਤੀ ਪਾ ਸਕੀਏ, ਕਿਉਂਕਿ ਜਿਹੜੀ ਗਰੀਬੀ ਹੈ ਇਹ ਸਾਨੂੰ ਕੱਢਣੀ ਪੈਣੀ ਆ। ਜੇ ਤੁਸੀਂ ਹੱਥ ਤੇ ਹੱਥ ਧਰ ਕੇ ਬੈਠੇ ਉਸ ਪਰਮਾਤਮਾ ਨੂੰ ਕਹੀ ਗਏ ਨਾ ਵੀ ਪਰਮਾਤਮਾ ਆਪ ਹੀ ਉਹ ਕਰ ਦੂ, ਤੁਸੀਂ ਇੱਥੇ ਰੋਟੀ ਰੱਖ ਲਓ, ਜੇ ਤੁਸੀਂ ਕਹੀ ਗਏ ਪਰਮਾਤਮਾ ਮੂੰਹ 'ਚ ਬੁਰਕੀ ਆਪ ਹੀ ਪਾ ਦੂਗਾ, ਕਦੇ ਨਹੀਂ ਪੈਣੀ। ਜੇ ਤੋੜ ਕੇ ਪਾਓਗੇ ਫੇਰ ਹੀ ਪਊਗੀ। ਜਿਹਦਾ ਢਿੱਡ ਦੁਖਦਾ ਹੁੰਦਾ, ਜੇ ਉਹ ਚੀਕ ਮਾਰੂ ਨਾ, ਡਾਕਟਰ ਫੇਰ ਹੀ ਇਲਾਜ ਦਾ ਸਹੀ ਦਵਾਈ ਦਿੰਦਾ। ਢਿੱਡ ਇਹਦਾ ਦੁਖਦਾ, ਬੋਲੀ ਮੈਂ ਜਾਂਦਾ ਵੀ ਭਾਈ ਇਹਦਾ ਢਿੱਡ ਦੁਖਦਾ, ਜਿਹਦਾ ਦੁਖਦਾ ਉਹ ਕਦੋਂ ਨਹੀਂ ਬੋਲਦਾ? ਜਿਹੜਾ ਦੁਖਦਾ ਉਹ ਬੋਲੇ। ਸੋ ਇਸ ਕਰਕੇ ਭਰਾਵੋ ਬੋਲਣਾ ਸਿੱਖੋ। ਸਾਡੇ ਕੋਲੇ ਪਾਉਣ ਨੂੰ ਹੀ ਆ ਸਾਰਾ ਕੁਝ, ਸਾਡੇ ਕੋਲੇ ਗਵਾਉਣ ਨੂੰ ਹੈ ਹੀ ਕੁਛ ਨਹੀਂ। ਕੀ ਆ ਗਵਾਉਣ ਨੂੰ? ਸਾਡੇ ਟੁੱਟੇ ਤਖਤੇ ਆ, ਸਾਡੇ ਕੋਲ ਹੈ ਕੀ ਆ? ਚੋਰ ਵੀ ਆ ਜੇ ਨਾ ਇੱਥੇ, ਮੈਂ ਕਹਿੰਦਾ ਚੋਰ ਵੀ ਪਛਤਾਊਗਾ, ਇੱਥੇ ਕੁਛ ਨਾ ਕੁਛ ਭੁੱਲ ਕੇ ਜਾਊਗਾ, ਕੋਈ ਲੈ ਕੇ ਨਹੀਂ ਜਾਂਦਾ। ਆਹ ਹਾਲਤ ਹੋਈ ਪਈ ਆ ਸਾਡੀ। ਸੋ ਇਸ ਕਰਕੇ ਭਰਾਵੋ, ਅਸੀਂ ਤਾਂ ਲੱਗੇ ਪਏ ਆ, ਦਿਨ ਰਾਤ ਲੱਗੇ ਪਏ ਆ। ਸਾਨੂੰ ਦਰਦ ਆ ਸਮਾਜ ਦਾ ਵੀ ਐਡੇ ਵੱਡੇ ਸਮਾਜ ਦੇ ਇੰਨੀ ਗਿਣਤੀ ਹੋਣ ਦੇ ਬਾਵਜੂਦ ਅਸੀਂ ਆਹ ਹਾਲਾਤਾਂ ਦੇ ਵਿੱਚ ਜਿਉ ਰਹੇ ਆ।
ਸੋ ਭਰਾਵੋ, ਕੌਣ ਕੌਣ ਜਿਹੜਾ ਤੁਹਾਡੀ ਖਾਤਰ ਲੜਦਾ, ਉਹਦੀ ਵੀ ਕਦਰ ਕਰਿਆ ਕਰੋ। ਸੋ ਬਾਈ ਆ ਅਗਲੀ ਕਾਲ ਦਵਾਂਗੇ ਤੇ ਜ਼ਰੂਰ ਇਕੱਠੇ ਹੋਏ ਵੱਡੀ ਪੱਧਰ ਤੇ। ਇਲਾਕੇ ਦੇ ਮੈਂ ਜਥੇਬੰਦੀਆਂ ਤੇ ਨੌਜਵਾਨਾਂ ਨੂੰ ਬੇਨਤੀ ਕਰਦਾ ਵੀ 20 ਤਰੀਕ ਤੋਂ ਬਾਅਦ ਕਾਲ ਦਵਾਂਗੇ, ਸਾਰੇ ਬਈ ਇਸ ਪਿੰਡ ਦੇ ਵਿੱਚ ਇਕੱਠੇ ਹੋ ਜਾਓ, ਉਹਦੇ ਦਿਖਾ ਦਿਓ ਵੀ ਯਾਰ ਸਾਡੇ 'ਚ ਕੋਈ ਜਾਤ ਪਾਤ ਨਹੀਂ, ਅਸੀਂ ਮਾਨਸ ਕੀ ਜਾਤ ਸਭ ਏਕ ਪਹਿਚਾਨ ਬੋਦੇ ਗੁਰੂ ਦੇ ਸਾਹਿਬ ਦੇ ਸੁਨੇਹੇ ਤੇ ਫੁੱਲ ਤਾਰਿਓ। ਸੋ ਧੰਨਵਾਦ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆ ਬਾਈ ਆਹ ਦੇਖ ਲਓ, ਆਹ ਜਿਹੜਾ ਖਾਲ ਆ, ਖਾਲ ਪਿੰਡ ਨੂੰ ਜਾਂਦਾ ਹਨਾ। ਇਹ ਬੰਦਾ ਖੜਾ, ਇਹਦਾ ਸਾਹਮਣੇ ਘਰ ਦੀਂਹਦਾ, ਮਾੜਾ ਦਿਖਾਈ ਸਾਹਮਣੇ ਘਰ, ਸਾਹਮਣੇ ਇਹਦਾ ਘਰ ਆ। ਉੱਥੋਂ ਲੈ ਕੇ ਆਹ ਖਾਲ ਦੇ ਵਿੱਚ ਦੀ ਇਹ ਸਿਆਲੋ ਸਿਆਲ ਤੇ ਹੁਣ ਤੁਰ ਕੇ ਆਉਂਦਾ, ਸਾਹਮਣੇ ਪਿੰਡ 'ਚ ਜਾਂਦਾ। ਤੇ ਜਿਹੜੀ ਉਹ ਪਹੀ ਆ ਸਰਕਾਰੀ ਨੱਪੀ ਵੀ ਆ, ਉਹ ਇਹਨਾਂ ਦੇ ਘਰ ਦੇ ਕੋਲ ਹੀ ਲੰਘਦੀ ਸਰਕਾਰੀ, ਉਹ ਰੋਕੀ ਬੈਠੇ ਆ। ਤੇ ਜੇ ਉਹ ਚੱਲਦੀ ਆ ਤਾਂ ਇਹਦਾ ਮੰਨ ਲਓ ਉੱਥੋਂ ਦੀ ਪਿੰਡ ਦੇ ਵਿੱਚ ਜਾਣਾ ਸਹੀ ਆ ਹਨਾ?
ਹਾਂਜੀ, ਹਾਂਜੀ।
ਤੇ ਆਹ ਉਹ ਬੰਦ ਕਰਤੀ ਸਾਰੀ ਇਹਨਾਂ ਨੇ ਤੇ ਆਹ ਖਾਲ ਦੇ ਵਿੱਚ ਹੀ ਆ ਰਿਹਾ। ਤੇ ਮੰਨ ਲਓ ਉਹਨੂੰ ਕਿਹਨੇ ਅਧਿਕਾਰ ਦੇਤਾ ਵੀ ਉਹ ਇਹ ਕਹਿ ਦੇਵੇ ਵੀ ਮੈਂ ਆਹ ਪਹੀ ਆਹ ਥਾਂ ਛੱਡਤਾ, ਇਹ ਮੈਂ ਤਾਂ ਰੋਕ ਲਈ। ਮੰਨ ਲਓ ਆਹ ਹਾਲਤ ਆ ਬੰਦੇ ਦੀ। ਸੋ ਇਸ ਕਰਕੇ ਬਾਈ ਤੁਸੀਂ ਦੇਖ ਲਓ ਗਲਤ ਕੌਣ ਆ, ਝੂਠ ਸੱਚਾ ਕੌਣ ਆ। ਕੋਈ ਵੀ ਹੋਵੇ ਬਾਈ, ਤੁਹਾਡਾ ਰਿਸ਼ਤੇਦਾਰ ਵੀ ਹੋਵੇ ਭਲਾ, ਐਡਾ ਵੱਡਾ ਜ਼ੁਲਮ ਦਾ ਯਾਰ ਜਮੀ ਨਹੀਂ ਕਰਨਾ ਚਾਹੀਦਾ। ਉਹਦਾ ਬੰਦਾ ਯਾਰ, ਤੂੰ ਉਹਦੇ ਮਨ 'ਚ ਕਿੰਨੀ ਕਿੰਨੀ ਨਫ਼ਰਤ ਹੋਊ ਇਹਨਾਂ ਪ੍ਰਤੀ ਯਾਰ। ਇੱਕ ਪਹੀ ਤੋਂ ਨਹੀਂ ਦੋ ਪੈਰ ਲੰਘਣੇ ਆ, ਫਿਰ ਐਡਾ ਵੱਡੀ ਭੈਣ ਚੋ ਗੱਲ ਕੀ ਹੁੰਦੀ ਯਾਰ ਜਿਹੜਾ ਲੰਘਣ ਨਹੀਂ ਦੇ ਰਿਹਾ? ਕੀ ਆ? ਤੁਸੀਂ ਆਪਦੇ ਦਿਮਾਗ ਨਾਲ ਤੁਸੀਂ ਸੋਚ ਕੇ ਕਮੈਂਟਾਂ 'ਚ ਦੱਸ ਦਿਓ। ਮੇਰਾ ਤਾਂ ਦਿਮਾਗ ਇੱਥੇ, ਮੈਂ ਆਪਦੇ ਮੂੰਹੋਂ ਕੁਛ ਨਹੀਂ ਕਹਿੰਦਾ, ਫਿਰ ਸਾਨੂੰ ਕਹਿ ਦਿੰਦੇ ਹੋ ਤੁਸੀਂ। ਆਹ ਹੁਣ ਇੱਥੋਂ ਦੀ ਖਾਲ ਦੇ ਵਿੱਚ ਹੀ ਆਉਂਦਾ। ਆਹ ਬੀਬੀਆਂ ਆਉਂਦੀਆਂ ਨੇ, ਦੇਖੀ। ਇਹ ਪਹੀ ਆਪਣੀ ਇਹ
ਬੰਦ ਹੁੰਦੀ।
ਆਹ ਦੇਖ ਲੈ ਬਾਈ, ਇਸ ਤੋਂ ਬਾਅਦ ਪਹੀ ਬੰਦ ਹੁੰਦੀ, ਦੇਖਿਆ, ਦਿਖਾ ਦੀ, ਇੱਥੋਂ ਪਹੀ ਬੰਦ ਹੋ ਜਾਂਦੀ ਆ।
ਹਾਂਜੀ।
ਇੱਥੋਂ ਪਹੀ ਬੰਦ ਹੋ ਜਾਂਦੀ ਆ। ਆਹ ਹੁਣ ਜਿਹੜੀ ਭੈਣ ਤੁਰ ਕੇ ਆਈ ਆ।
Rupees 500 received on PhonePe.
ਆਹ ਹੁਣ ਜਿਹੜੀ ਮੰਨ ਲਾ ਬੱਚਾ ਤੇ ਆ ਭੈਣ ਆ, ਇਹ ਹੁਣ ਪਾਣੀ ਦੇ ਵਿੱਚ ਹੀ ਤੁਰ ਕੇ ਘਰੇ ਜਾਣਗੇ। ਇਹ 6 ਸਾਲ ਤੋਂ ਲਗਾਤਾਰ ਚੱਲ ਰਿਹਾ ਪਿੰਡ ਦੇ ਵਿੱਚ। ਕਿਸੇ ਸਰਪੰਚ ਨੂੰ, ਕਿਸੇ ਮੈਂਬਰ ਨੂੰ, ਕਿਸੇ ਐਮਐਲਏ ਨੂੰ, ਕਿਸੇ ਨੂੰ ਨਹੀਂ ਯਾਰ ਦਰਦ ਆਇਆ। ਤੇ ਇਹ ਹਿਸਾਬ ਲਾ ਲਓ ਵੀ ਯਾਰ ਸਾਰਾ ਪਿੰਡ ਮਰ ਗਿਆ। ਠੀਕ ਆ, ਹੁਣ ਇੱਥੇ ਤੁਸੀਂ ਦੇਖ ਲਓ ਵੀ ਬੋਲਣਾ ਬਣਦਾ ਕਿ ਨਹੀਂ ਬਣਦਾ। ਸੋ ਇਸ ਗੱਲ ਤੇ ਭਰਾਵੋ ਪਹਿਰਾ ਦਿਓ। ਜਿਹੜੇ ਵੀ ਬੰਦੇ, ਜਿਹੜੇ ਮੈਂ ਤੁਹਾਨੂੰ ਵਾਰ-ਵਾਰ ਕਹਿ ਰਿਹਾ, ਜਿੱਥੇ ਇਕੱਠ ਰੱਖਿਆ, ਡਟ ਕੇ ਸਾਥ ਦਿਓ। ਅਸੀਂ ਉੱਥੋਂ ਦੀ ਪਹੀ ਕਢਾ ਕੇ ਹਟਾਂਗੇ। ਜੇ ਨਾ ਨਿਕਲੀ, ਅਸੀਂ ਜਿਹੜਾ ਕੋਈ ਕਰਨਾ ਪਿਆ ਜਾਂ ਜੋ ਕਰਨਾ ਪਿਆ, ਰੋਡ ਜਾਮ ਕਰਨਾ ਪਿਆ, ਅਸੀਂ ਕਰਾਂਗੇ ਬਾਈ। ਜੇ ਇਹ ਜ਼ੁਲਮ ਨਾ ਰੋਕਿਆ ਨਾ ਅਸੀਂ, ਅਸੀਂ ਉਦੋਂ ਗਾਂਹ ਨਹੀਂ ਵੱਧ ਸਕਦੇ, ਅਸੀਂ ਰੋਕਾਂਗੇ ਬਾਈ। ਜਿਹੜੇ ਮੰਨ ਲਾ ਸਾਡੇ ਤੇ ਪਰਚੇ ਦੇਣੇ ਆ, ਸੱਦ ਕਰਨਾ ਕਰ ਲਿਓ, ਤਿਆਰੀ ਕਰ ਲਓ। 20 ਤਰੀਕ ਤੋਂ ਬਾਅਦ ਅਸੀਂ ਟਾਈਮ ਰੱਖਿਆ, ਉਦੋਂ ਪਹਿਲਾਂ ਜੇ ਹੱਲ ਹੁੰਦਾ, ਐਮਐਲਏ ਸਾਹਿਬ ਜਾਂ ਕੋਈ ਵੀ ਬੰਦਾ ਆ ਕੇ ਵਿੱਚ ਪੈ ਕੇ ਇਹਨਾਂ ਦਾ ਮਸਲਾ ਹੱਲ ਕਰਾ ਦਿਓ, ਇਹਨਾਂ ਨੂੰ ਸੰਤੁਸ਼ਟ ਕਰਾ ਦਿਓ, ਕਹਿ ਦੇਣ ਵੀ ਸਾਨੂੰ ਇਨਸਾਫ ਮਿਲ ਗਿਆ। ਨਹੀਂ ਬਾਈ, ਹੁਣ ਅਸੀਂ ਇਹ ਪੂਰਾ ਵੱਡੇ ਪੱਧਰ ਤੇ ਪ੍ਰਚਾਰ ਕਰਾਂਗੇ। ਫੇਰ ਕੋਈ ਇਹ ਨਾ ਕਹੇ ਗੱਲ ਛੋਟੀ ਸੀ, ਗੱਲ ਵੱਡੀ ਬਣਾ ਤੀ। ਇਹਨਾਂ ਨੂੰ ਪੁੱਛ ਕੇ ਦੇਖੋ, ਆਹ ਮੀਂਹ ਪਈ ਜਾਂਦਾ, ਫੁੱਲ ਮੀਂਹ, ਸਾਡੇ ਕੋਟ ਪਏ ਠੰਡ ਲੱਗੀ ਜਾਂਦੀ ਆ ਮੀਂਹ 'ਚ ਫੁੱਲ 'ਚ। ਆਹ ਬੰਦੇ ਦੇ ਕੱਪੜੇ ਨੀਕਰ ਪਾਈ ਆ, ਉਹ ਵਿਚਾਰੇ ਨੇ ਲੱਤ ਰਬੜ ਦੀ ਲਾਹੀ ਆ ਤੇ ਨੀਕਰ 'ਚ ਹੁਣ ਉੱਥੋਂ ਜਾਊਗਾ। ਆਹ ਬੁੜੀਆਂ, ਉਹ ਜਵਾਕ ਦੀ ਉਮਰ ਦਿਖਾ ਦੇ, ਤੇ ਉਧਰ ਘਰੇ ਜਾਣਗੇ ਪਾਣੀ 'ਚ ਹੀ ਤੁਰ ਕੇ। ਤੇ ਤੁਸੀਂ ਇਹ ਦੇਖ ਲਓ ਵੀ ਜਦੋਂ ਉਹ ਮਾਘ ਦਾ ਮਹੀਨਾ ਸੀ, ਜਨਵਰੀ ਫਰਵਰੀ ਦਾ ਮਹੀਨਾ ਸੀ, ਉਦੋਂ ਇਹ ਬੰਦਾ ਪਾਣੀ 'ਚ ਹੀ ਤੁਰ ਕੇ ਜਾਂਦਾ ਸੀ। ਤੇ ਇਹਦੀਆਂ ਮੰਨ ਲਓ ਇਹਦਾ ਪਰਿਵਾਰ, ਜਿਹੜੀਆਂ ਬੁੜੀਆਂ ਨੇ, ਉਹ ਪਾਣੀ 'ਚ ਦੀ ਤੁਰ ਕੇ ਜਾਂਦੀਆਂ ਠੰਡ 'ਚ ਦੀ, ਹਨਾ। ਯਾਰ ਕਿੱਡਾ ਵੱਡਾ ਮੰਨ ਲਓ ਹਨਾ ਪਿੰਡ ਨੂੰ, ਮੰਨ ਲਓ ਐਡਾ ਵੱਡੀ ਲਾਹਨਤ ਪਿੰਡ ਨੂੰ ਹਨਾ, ਵੀ ਇਹ ਗੱਲ ਕੋਈ ਵੀ ਨਹੀਂ ਰੋਕ ਸਕਿਆ ਹਨਾ। ਵੀ ਮੰਨ ਲਾ ਵੀ ਕੋਈ ਵੀ ਨਹੀਂ ਯਾਰ ਬੰਦਾ, ਇੱਕ ਵੀ ਬੰਦਾ ਪਿੰਡ 'ਚ, ਸਾਰੇ ਪਿੰਡ ਨੂੰ ਪਤਾ ਇਹ ਮਸਲਾ ਵੀ ਦੇਖ ਲਓ ਆਹ ਬੰਦਿਆਂ ਤੋਂ ਹੱਲ ਨਹੀਂ ਹੋਇਆ। ਪੰਚਾਇਤ ਨੇ ਵੋਟਾਂ ਤੋਂ ਪਹਿਲਾਂ ਕਿਹਾ, ਇਹਨਾਂ ਨੇ ਕਿਹਾ ਸਾਡੀ ਇੱਕ ਹੀ ਮੰਗ ਆ। ਲੈ ਦੇਖ ਲਓ ਯਾਰ ਹਨਾ, ਫਿਰ ਕਹਿੰਦਾ ਗਰੀਬਾਂ ਨੂੰ ਐ ਕਰਦੇ ਆ। ਕਹਿੰਦੇ ਸਾਡੀ ਇੱਕ ਹੀ ਮੰਗ ਆ ਵੀ ਸਾਡੀ ਉਹ ਪਹੀ ਛਡਾ ਦਿਓ। ਪੰਚਾਇਤ ਕਹਿੰਦੀ ਛਡਾ ਦਾਂਗੇ। ਉਸ ਤੋਂ ਬਾਅਦ ਪੰਚਾਇਤ ਝੱਗਾ ਚੱਕ ਗਈ। ਤੇ ਐਮਐਲਏ ਕਹਿੰਦਾ ਛੱਡ ਦੇ ਭੋਲਾ ਸਿਓ, ਤੇ ਉਹ ਕਹਿੰਦੇ ਮੁੜ ਕੇ ਬੋਲੇ ਹੀ ਨਹੀਂ। ਐਮਐਲਏ ਜਿਹੜਾ ਮੈਸਰਖਾਨੇ ਵਾਲਾ, ਇਹ ਵੀ ਚੁੱਪ ਕਰਕੇ ਲੰਘ ਗਿਆ। ਸੋ ਐਮਐਲਏ ਨੂੰ, ਪ੍ਰਸ਼ਾਸਨ ਨੂੰ ਬੇਨਤੀ ਆ ਬਾਈ, ਇਹ ਪਹੀ ਸਰਕਾਰੀ ਆ, ਕਿਸੇ ਕੋਲ ਅਧਿਕਾਰ ਨਹੀਂ ਰੋਕਣ ਦਾ। ਤਾਂ ਇਹ ਆ ਜਿਹੜੀ ਇਹਨੂੰ ਪਹੀ ਨੂੰ ਛੁਡਾ ਦੇ। 20 ਤਰੀਕ ਤੱਕ ਦਾ ਸਾਡੇ ਕੋਲ ਟਾਈਮ ਆ, 20 ਤਰੀਕ ਤੋਂ ਪਹਿਲਾਂ ਮਸਲਾ ਹੱਲ ਕਰ ਦਿਓ, ਨਹੀਂ ਉਸ ਤੋਂ ਬਾਅਦ ਅਸੀਂ ਕੋਈ ਪ੍ਰੋਗਰਾਮ ਲੀਕ ਕੇ ਤਾਂ ਆਪਦਾ ਪ੍ਰੋਟੈਸਟ ਕਰਾਂਗੇ। ਇਹ ਸਾਡੀ ਮਜਬੂਰੀ ਆ, ਸਾਡਾ ਸ਼ੌਂਕ ਨਹੀਂਗਾ, ਮਜਬੂਰੀ ਆ ਸਾਡੀ ਭਰਾਵੋ। ਕਿਸੇ ਕੋਲ ਸਮਾਂ ਨਹੀਂਗਾ, ਇਹਨਾਂ ਲੋਕਾਂ ਨੇ ਹੁਣ ਸਮਾਂ ਕੱਢਿਆ, ਕੋਈ ਕੰਮ ਤੋਂ ਆਏ, ਕਿੱਥੋਂ ਅਸੀਂ ਏਡੀ ਦੂਰ ਚੱਲ ਕੇ ਆਏ। ਆ ਮੁੰਡਾ ਫੋਨ ਤੇ ਵੀਡੀਓ ਬਣਾ, ਅੰਮ੍ਰਿਤਸਰ ਚੱਲ ਕੇ ਆਇਆ, ਲੱਕੀ ਮਿੱਤਰ ਆ ਮੇਰਾ। ਬੰਦੇ ਨੇ ਜਦੋਂ ਵੀਡੀਓ ਦੇਖੀ ਨਾ ਵੀ ਐਂ ਕਰਕੇ ਹੈਂਡੀਕੈਪਟ ਬੰਦਾ ਤੁਰਿਆ ਆਉਂਦਾ, ਮੇਰੇ ਕੋਲ ਘਰੇ ਆਇਆ ਅੱਜ ਹਫ਼ਤੇ 6 ਮਹੀਨੇ ਬਾਅਦ ਘਰੇ ਆਇਆ ਤੇ ਬੰਦੇ ਨੇ ਵੀਡੀਓ ਦੇਖੀ, ਮੈਨੂੰ ਕਹਿੰਦਾ ਚੱਲ ਸੋਨੀ ਚੱਲ ਗਿਆ ਆਪਾਂ, ਮੈਂ ਤੇਰੇ ਨਾਲ ਚੱਲਦਾ ਗੱਡੀ ਲੈ ਕੇ। ਆ ਬੰਦਾ ਨਾਲ ਆਇਆ। ਇਹ ਹੁੰਦਾ ਯਾਰ ਇਨਸਾਨੀਅਤ, ਬੰਦਾ ਜਾਣਦਾ ਵੀ ਨਹੀਂਗਾ। ਪਰ ਮੈਂ ਗੱਲ ਕਰਦਾ ਵੀ ਜਿਹੜੇ ਇਨਸਾਫ ਪਸੰਦ ਲੋਕ ਆ ਪਿੰਡ ਦੇ ਵੀ ਆ, ਦਿੱਖ ਪਿੰਡ ਦੇ ਲੋਕਾਂ ਨੂੰ ਮੈਂ ਬੇਨਤੀ ਕਰਦਾ, ਜਿਹੜੇ ਸਹੀ ਨੇ, ਸੱਚੇ ਨੇ, ਇਮਾਨਦਾਰ ਨੇ, ਗੁਰਬਾਣੀ ਨੂੰ ਮੰਨਦੇ ਨੇ, ਗੁਰੂਆਂ ਨੂੰ ਮੰਨਦੇ ਨੇ, ਉਹ ਸਾਰੇ ਇੱਥੇ ਸਾਥ ਦਿਓ ਪਰਿਵਾਰ ਦਾ ਤੇ ਇਲਾਕੇ ਦੇ ਬੰਦੇ ਵੀ। ਠੀਕ ਹੈ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਧੰਨਵਾਦ। ਆ ਬਈ ਪਹੀ ਦਿਖਾ ਦੇ, ਇਧਰੋਂ ਆਉਂਦੀ ਆ ਪਹੀ। ਅੱਧੀ ਤਾਂ ਇਸ ਘਰ ਨੇ ਦਰਖਤ ਲਾ ਕੇ ਰੋਕੀ ਵੀ ਆ, ਅੱਧੀ ਪਰਲੇ ਘਰ ਨੇ ਰੋਕ ਲਈ ਦਰਖਤ ਲਾ ਕੇ। ਪਹੀ ਉਹ ਰੋਕੀ ਵੀ ਆ ਇੱਥੋਂ ਤੱਕ। ਉਸ ਤੋਂ ਬਾਅਦ ਆਹ ਮੁੜਦੀ ਆ, ਆ 11, ਕਿੰਨੀ 11?
11 ਫੁੱਟ ਆ ਜੀ।
11 ਫੁੱਟ ਆ ਪਹੀ ਆ ਜਿਹੜੀ ਉਧਰ ਨੂੰ ਜਾਂਦੀ ਆ ਖੇਤਾਂ ਨੂੰ, ਉਧਰ ਨੂੰ ਜਾਂਦੀ ਆ। ਤੇ ਤੁਸੀਂ ਆਹ ਦੱਸ ਦੇ ਬਾਈ, ਇੱਧਰ ਨਿਗਾਹ ਮਰਾ ਦੇ, ਆ 11 ਫੁੱਟ ਲੱਗਦੀ ਆ?
ਨਹੀਂ ਭਾਈ।
ਹੈ?
ਇਹ ਤਾਂ 3 ਕੁ ਫੁੱਟ ਲੱਗਦੇ।
3 ਫੁੱਟ ਨਾ। ਬਾਕੀ ਆ ਬਾਈ ਘਰ ਵਾਲੇ ਨੇ ਵਿੱਚ ਲੈ ਲਈ ਤੇ ਇੱਥੋਂ ਬੰਦ ਕਰਤੀ ਪਿੱਛੇ ਪਹੀ ਤੇ।
ਤੇ ਆ ਪ੍ਰਧਾਨ ਜੀ, ਆ ਕਮਰਾ ਫਿਰ ਇਹਨਾਂ ਨੇ ਵਿੱਚ ਹੀ ਪਾਤਾ।
ਹਾਂ, ਇਦੋਂ ਪਿੱਛੇ ਜਿਹੜੀ ਪਹੀ ਆ ਉਹ ਚ ਦੋ ਘਰਾਂ ਨੇ ਅੱਧੇ ਇਹਨੇ ਲਾ ਲਏ, ਅੱਧੇ ਉਹਨੇ ਲਾ ਲਏ।
ਵੀ ਕੰਧ ਲਾ ਕੇ ਸਾਰਾ ਕੁਝ ਬੰਦ ਕਰਤਾ, ਦਰਖਤ
ਇਹ ਪਹੀ ਹੈ ਜਿਹੜੀ, ਇਹ ਉਹ ਧੁਰ ਤੱਕ ਆ ਜਿਹੜੇ ਬਾਈ ਮਜ਼ਦੂਰ ਖੜੇ ਨੇ, ਆ ਉਹਨਾਂ ਦੇ ਖੇਤ ਆ। ਇਹ ਉਹਨਾਂ ਦੇ ਖੇਤਾਂ ਨੂੰ ਪਹੀ ਜਾਂਦੀ ਹੈ, ਇਹਨਾਂ ਨੇ ਬੰਦ ਕਰਤੀ ਇੱਥੋਂ। ਸਾਰੀ ਉਧਰ ਖੇਤਾਂ ਨੂੰ ਜਾਂਦੀ ਹੈ, ਸਾਰੀ ਇੱਧਰ ਵੀ ਬੰਦ ਕਰਤੀ ਰੋਕ ਕੇ। ਉਧਰ ਜਿਹੜਾ ਬਾਲੀ ਆ ਉਹਦੇ ਜਿਹੜੇ ਬਲੀ ਉਹ ਜਿਹੜੇ ਉਹ ਉਧਰ ਉਹ ਜਾਂਦਾ, ਉਧਰ ਕੋਈ ਪਹੀ ਜਾਂਦੀ ਹੈ?
ਹਾਂ ਜੀ, ਉਧਰ ਨਹੀਂ, ਖਾਲ।
ਉਧਰ ਖਾਲ ਦੇ ਵਿੱਚ ਹੀ ਲੰਘਦਾ ਉਹ। ਆਹ ਅਸਲ 'ਚ ਮੁੱਦਾ, ਜਿਹੜੀ ਆਹ ਪਹੀ ਆ ਇਹ ਇਹਨਾਂ ਦੇ ਖੇਤਾਂ ਨੂੰ ਆਉਂਦੀ ਆ। ਇੱਥੋਂ ਜਿਹੜਾ ਮਤਲਬ ਜਿਹੜਾ ਫਿਰ ਬਾਪੂ ਬਲੀ ਦਾ ਜਗ੍ਹਾ ਗੀ, ਉੱਥੋਂ ਫਿਰ ਉਹ ਇੰਨੀ ਜਿਹੜਾ ਰੂਟ ਆ, ਇਹ ਇੱਥੇ ਤੱਕ ਬਣਦੀ ਹੈ ਪਹੀ?
ਹਾਂਜੀ ਹਾਂ, ਪਹੀ ਇਹ ਸਾਡੀ ਆਪਦੀ ਛੱਡੀ ਹੋਈ ਜੀ ਮੂਹਰੇ।
ਅੱਛਾ, ਉਹ ਤੁਸੀਂ ਛੱਡ ਸਕਦੇ ਹੋ।
ਹਾਂ।
ਮਤਲਬ ਆਹ ਸਰਕਾਰੀ ਜਿਹੜੀ ਇਹ ਇਹਨਾਂ ਨੇ ਬੰਦ ਕਰਤੀ ਬਈ ਇਹ ਗਲੀ।
ਇਹ ਸਰਕਾਰੀ ਪਹੀ ਹੈ ਜੀ।
ਇੱਧਰ ਦੀ ਹੋ ਕੇ ਲੱਕੀ, ਉਹ ਸਾਹਮਣੇ ਕੈਮਰਾ ਮਰਾ ਦੇ ਮਾੜਾ ਜਿਹਾ।
ਆਇਓ, ਹੋਏ ਪ੍ਰਧਾਨ ਖੜਾ।
ਹਾਂਜੀ।
ਕਿਹੜਾ ਦਿਖਾਉਂਦਾ ਕਿੱਥੇ ਪਈ ਸਰਕਾਰੀ?
ਆ ਤੇ ਪਹੀ ਆ ਨਾਲ ਜਾਂਦੀ ਆ।
ਨਾਲ ਜਾਂਦੀ ਹੈ।
ਹਾਂ।
ਆਹ ਚੱਲਦੇ ਗੱਲ ਸੁਣੋ, ਬਾਜ ਕੱਟਣੀ।
ਬਾਈ, ਉਹੀ ਜੀ ਗੱਲ ਨਾ ਕਰੀ ਸਾਡੇ ਨਾਲ।
ਮੈਂ ਥੋੜੇ ਨੇ ਕਰਦਾ, ਮੈਂ ਕਹਿੰਦਾ ਗੱਲ ਮਾੜੀ ਗੱਲ ਸੁਣ ਲੈ।
ਗੱਲ ਪਿਆਰ ਨਾਲ ਉਹੀ ਗੱਲ ਨਾ।
ਹਾਂ, ਦੱਸ।
ਕੋਈ
ਦੱਸ। ਤੂੰ ਮੇਰੇ ਨਾਲ ਗੱਲ ਕਰ, ਦੱਸ।
ਹਾਂ, ਬੋਲ।
ਹਾਂ, ਕੀ ਗੱਲ?
ਕਿੱਥੋਂ ਦੀ ਪਈ?
ਪਹੀ ਆ ਜਾਂਦੀ ਇੱਥੋਂ।
ਜਾਂਦੀ ਆ,
ਹਾਂ, ਇੱਥੋਂ ਆਉਂਦੀ ਇੱਥੇ 4 ਫੁੱਟ ਰੋਕੀ।
ਇੱਥੋਂ ਜਾਂਦੀ ਹੈ, ਜਾਂਦੀ ਆ ਬਈ।
ਠੀਕ ਆ।
ਰੋਕੀ ਤਾਂ
ਕਿਹਨੇ? ਮੈਂ ਰੋਕੀ? ਮੇਰਾ ਆ ਰੋਕੀ ਹੈ ਬਈ, ਮੇਰਾ ਕਸਮ ਨਹੀਂ।
ਆ 4 ਫੁੱਟ ਆ ਪਿੱਛੇ ਰੋਕੀ ਤਾਂ ਹੈ।
ਕਿਹੜੀ ਰੋਕੀ ਹੈ?
ਚਲ ਆਇਆ, ਉਧਰ ਹੀ ਚੱਲਦੇ ਆ।
ਆ ਫੜਾ।
ਤੂੰ ਲਕਸ਼ਾ ਰੱਖੀ ਰੱਖ।
ਪਰ ਨਹੀਂ, ਇਹ ਚੀਜ਼ ਨਹੀਂ ਕਰਨੀ ਵੀਰ। ਉਹ ਲੈ, ਇਹ ਨਾ ਨਾ ਨਾ, ਇਹ ਚੀਜ਼ ਨਾ, ਇਹ ਚੀਜ਼ ਗੱਲ ਨਹੀਂ ਕਰਨੀ। ਹਾਂ, ਇਹ ਗੱਲ ਨਹੀਂ ਕਰਨੀ, ਗੱਲ ਸਬੈਕੀ ਜਿਹੜੀ ਕਰੋ। ਇਹ ਐ ਕੁਛ ਨਹੀਂ ਨਿਕਲਣੇ ਪੜਦਾ ਕਹਾਂ ਜੀ।
ਤੂੰ ਸਾਡੇ ਮੇਰੀ ਥਾਂ ਦੀ ਕਿਵੇਂ ਲੰਘ? ਮੇਰੀ ਗੱਲ ਤਾਂ ਹੁਣ ਤੂੰ ਆ ਲੰਘ, ਉੱਧਰ ਲੰਘ।
ਗੱਲ ਸੁਣ ਅੰਕਲ, ਕੋਈ ਨਾ।
ਮੈਂ ਤੇਰਾ ਭਰਾ ਕਿਸਾਨ ਜਥੇਬੰਦੀ ਦਾ ਆਗੂ ਆ, ਮੇਰੇ ਕਹਿਣ ਤੇ ਕੋਈ ਅਸੀਂ
ਪਹਿਲੀ ਗੱਲ ਤਾਂ ਵੀਰੇ ਇਹਨਾਂ ਦਾ ਉਧਰ ਲੱਗਦਾ।
ਕੋਈ ਨੁਕਸਾਨ ਨਹੀਂ।
ਚੱਲ, ਮੇਰੀ ਗੱਲ ਸੁਣ। ਦੇਖ ਦੇਖ ਦੇਖ, ਉਹਨਾਂ ਦੀ ਵੀ ਉਹਦਾ ਵੀ ਪੱਖ ਸੁਣ ਲਿਆ, ਤੁਹਾਡਾ ਵੀ ਪੱਖ ਸੁਣ ਲਿਆ।
ਉਹ ਤਾਂ ਤੁਹਾਨੂੰ ਵੀ ਪਤਾ ਹੋਊ ਜੇ ਸੜਕ ਤੇ ਲੱਗ ਗਿਆ ਬਾਣ ਇਹਨਾਂ ਦਾ ਉਧਰ, ਤੇ ਉਧਰ ਵੀ ਜਾਊਗਾ ਨਾ, ਉਹ ਵੀ ਦਿਖਾ ਇਹਨਾਂ ਨੂੰ ਤੇ ਦਿਖਾ ਕੇ ਲਿਆਉਣਗੇ ਉਹ ਵੀ।
ਉਹ ਕੋਈ ਗੱਲ ਨੀ। ਆਏਂ ਹੁਣ ਲੜਾਈ ਦਾ ਫਿਰ ਚੱਲੀ ਜਾਣੀ ਆ। ਇਹ ਆਹ ਜਿਹੜੇ ਮੰਨ ਲਾ ਵੀ ਆਹ ਬਤਾਰਾਂ ਵੀ ਇੱਧਰ ਇੱਧਰ ਉਹਦੀ ਇਹਦੀ ਆ ਉਹਦੀ ਆ ਵੀਰ ਦੀ ਰਹੀ ਆ।
ਹਾਂ, ਇਹਦੇ ਥਾਂ ਰਹਿ ਗਿਆ।
ਤੇ ਆਹ ਰਾਹ ਰਾਤਾਂ ਨੂੰ ਪਟਾ ਜਾਂਦਾ ਛੋਟਾ ਤੋਂ।
ਇਹ ਰਾਹ ਕਿਸੇ ਨੂੰ ਹੋਰ ਲੱਗਿਆ ਵੀਰੇ, ਇਹਨਾਂ ਨੇ ਅੱਗੇ ਦੀ ਛੱਡਤਾ ਉਹ ਜਿਨ੍ਹਾਂ ਨੂੰ ਜਾਂਦਾ ਹੈਗਾ।
ਉਹ ਜਿਹਨੂੰ ਰਾਹ ਜਾਂਦਾ।
ਹਾਂ, ਇਹਨਾਂ ਦੇ ਬਾਣ ਚ ਵੜ ਗਿਆ ਸਾਥੋਂ ਤਾਂ, ਇੱਥੋਂ ਤੱਕ ਹੀ ਆ ਸਾਡੇ ਤਾਂ।
ਠੀਕ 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 ਆ।
ਹਾਂ।
ਤੇ ਇੱਥੋਂ ਤੱਕ ਹੋ ਗਿਆ।
ਇਹਨਾਂ ਕੋਲ ਤਾਂ ਸੁਸਾਇਟੀ ਦਾ ਬਾਣ ਆ ਸਾਰਿਆਂ ਕੋਲੇ।
ਆਹ ਪਤਾ
ਇਹਨਾਂ ਦਾ ਬਾਣ ਉਧਰ ਲੱਗ ਗਿਆ ਸੜਕ ਨਾਲ, ਉਧਰ ਦੀ ਪਹੀ ਆਉਂਦੀ ਆ।
ਆ ਜਾ ਆ ਜਾ। ਪਤਾ ਨਹੀਂ ਅਸੀਂ।